ਵਿੱਚ ਜਿਹੜੀ ਨਵੀਂ ਉਭਰੀ ਹੋਈ ਪਾਰਟੀ ਹੈ ਪੰਜਾਬ 'ਚ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ, ਉਹਨਾਂ ਦੇ ਵੱਲੋਂ ਕਿਸੇ ਵੀ ਇੱਕ ਕੈਂਡੀਡੇਟ, ਮਤਲਬ ਕੋਈ ਵੀ ਕੈਂਡੀਡੇਟ ਜੋ ਹੈ ਫੀਮੇਲ ਨਹੀਂ ਹੈ, ਉਹਨੂੰ ਕਿਸ ਤਰੀਕੇ ਦੇਖਦੇ ਹੋ?
ਦੇਖੋ, ਹਰ ਪਾਰਟੀ ਨੂੰ ਔਰਤਾਂ ਨੂੰ ਸਨਮਾਨ ਜ਼ਰੂਰ ਦੇਣਾ ਚਾਹੀਦਾ ਹੈ। ਉਹਨਾਂ ਨੂੰ ਕੋਈ ਲੇਡੀਜ਼ ਮੈਂਬਰ ਨਹੀਂ ਮਿਲਿਆ ਹੋਣਾ, ਇਹੀ ਹੋ ਸਕਦਾ ਹੈ ਕਿ ਜਿਹੜੀ ਉਹਨਾਂ ਨੇ ਟਿਕਟ ਨਹੀਂ ਦਿੱਤੀ।
ਲੇਕਿਨ ਜਿਸ ਤਰੀਕੇ ਦੇਖਿਆ ਜਾਵੇ ਕੈਬਨਿਟ ਦੇ ਵਿੱਚ ਦੋ ਮੰਤਰੀ ਨੇ, ਇਸ ਤੋਂ ਇਲਾਵਾ ਵੀ ਉਹਨਾਂ ਨੇ ਜਿਹੜੇ ਨੇ ਹੋਰ ਜਿਹੜੇ ਮੰਤਰੀ ਨੇ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ। ਤੁਹਾਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਇਹ ਫੀਮੇਲ ਸੈਂਟਰਿਕ ਨਾ ਹੋ ਕੇ ਬਿਲਕੁਲ ਇਗਨੋਰ ਕੀਤਾ ਗਿਆ?
ਨਹੀਂ, ਬਿਲਕੁਲ, ਇਹ ਤਾਂ ਇਗਨੋਰ ਵਾਲੀ ਹੀ ਗੱਲ ਹੋ ਜਾਂਦੀ ਹੈ। ਔਰ ਜਿਹੜੇ ਉਹਨਾਂ ਨੇ ਆਪਣੇ ਮੰਤਰੀਆਂ ਨੂੰ ਟਿਕਟ ਦਿੱਤੀ ਹੈ, ਇਹਦਾ ਮਤਲਬ ਤੇ ਉਹਨਾਂ ਕੋਲ ਕੋਈ ਕਾਬਲ ਕੈਂਡੀਡੇਟ ਹੀ ਨਹੀਂ ਸੀ ਹੋਰ, ਜਿਹੜੇ ਉਹਨਾਂ ਨੇ ਆਪਣੇ ਮੰਤਰੀਆਂ ਨੂੰ ਚੁੱਕ ਕੇ ਟਿਕਟਾਂ ਦਿੱਤੀਆਂ।
ਅੱਛਾ, ਇਸ ਤੋਂ ਬੜੀ ਵਧੀਆ ਗੱਲ ਹੈ ਕਿ ਮੰਤਰੀਆਂ ਨੂੰ ਵੀ ਦਿੱਤੀ ਹੈ, ਕੁਝ ਵਿਧਾਇਕਾਂ ਨੂੰ ਦਿੱਤੀ ਹੈ, ਇੱਥੇ ਤੱਕ ਕਿ ਜਿਹੜੇ ਦੂਜੇ ਪਾਰਟੀ ਤੋਂ ਆਏ ਸੀਗੇ ਉਹਨਾਂ ਨੂੰ ਵੀ ਟਿਕਟ ਦਿੱਤੀ ਗਈ ਹੈ। ਕੀ ਚਿਹਰਿਆਂ ਦੀ ਘਾਟ ਸੀ ਜਾਂ ਫਿਰ ਕੁਝ ਹੋਰ ਕਾਰਨ ਲੱਗਦਾ ਤੁਹਾਨੂੰ? ਕਿਉਂਕਿ ਜੇ ਅਸੀਂ ਇੱਥੇ ਦੀ ਗੱਲ ਕਰ ਲਈਏ, ਤੁਹਾਡੇ ਤੋਂ ਪੁਰਾਣੇ ਵਿਰੋਧੀ ਨੇ ਡਾਕਟਰ ਚੱਬੇਵਾਲ ਦੀ ਅਸੀਂ ਗੱਲ ਕਰ ਰਹੇ ਹਾਂ, ਦੋ ਹਜ਼ਾਰ ਉੱਨੀ ਇਲੈਕਸ਼ਨ ਦੀ ਗੱਲ ਕਰ ਲਈਏ ਤਾਂ ਵੀ ਤੁਹਾਡੇ ਖਿਲਾਫ ਖੜੇ ਸੀ, ਹਾਲਾਂਕਿ ਉਸ ਦੌਰਾਨ ਕਾਂਗਰਸ 'ਚ ਖੜੇ ਸੀਗੇ, ਹੁਣ ਆਮ ਆਦਮੀ ਪਾਰਟੀ ਤੋਂ ਖੜੇ ਨੇ ਤੁਹਾਡੇ ਪਤਨੀ ਦੇ ਖਿਲਾਫ।
ਦੇਖੋ, ਇੱਕ ਤਾਂ ਬਦਕਿਸਮਤੀ ਦੇਸ਼ ਦੀ ਇਹ ਹੈ, ਪਾਰਟੀਆਂ ਬਦਲਣ ਦਾ ਰੁਝਾਨ ਬਹੁਤ ਹੋਇਆ। ਲੋਕ ਇਹਨੂੰ ਸ਼ੌਕ ਦੇ ਨਾਲ ਪਾਰਟੀ ਬਦਲ ਲੈਂਦੇ ਆ। ਪਹਿਲਾਂ ਇੱਕ ਬੜਾ ਮਾੜਾ ਗਿਣਿਆ ਜਾਂਦਾ ਸੀ, ਹੁਣ ਤਾਂ ਜਿਹੜਾ ਕੋਈ ਛੱਡ ਕੇ ਕਿੱਧਰ ਜਾ ਰਿਹਾ, ਕੋਈ ਕਿਸੇ ਨੂੰ ਛੱਡ ਕੇ ਕਿੱਧਰ ਜਾ ਰਿਹਾ। ਇਹ ਬਹੁਤ ਡੈਮੋਕ੍ਰੇਸੀ 'ਚ ਅੱਛੀ ਗੱਲ ਨਹੀਂ ਹੈ। ਲੋਕਾਂ ਨੂੰ ਵੀ ਇਹਦਾ ਸੰਗਿਆਨ ਲੈਣਾ ਚਾਹੀਦਾ।
ਸੋਮ ਪ੍ਰਕਾਸ਼ ਜੀ, ਬਹੁਤ ਵੱਡੀ ਗੱਲ ਹੈ ਕਿ ਤੁਸੀਂ ਜਿਸ ਤਰੀਕੇ ਨਾਲ ਦੋ ਹਜ਼ਾਰ ਉੱਨੀ 'ਚ ਜਿੱਤ ਕੇ ਆਏ, ਉਸ ਤੋਂ ਪਹਿਲਾਂ ਤੁਸੀਂ ਦੋ ਵਾਰ ਵਿਧਾਇਕ ਰਹੇ ਹੋ, ਫਗਵਾੜੇ ਦੀ ਗੱਲ ਕਰ ਲਈਏ, ਉਸ ਤੋਂ ਪਹਿਲਾਂ ਤੁਸੀਂ ਆਈ ਏ ਐਸ ਰਹੇ ਹੋ, ਯਾਨੀ ਤੁਸੀਂ ਧਰਾਤਲ 'ਤੇ ਵੀ ਰਹੇ ਹੋ, ਲੋਕਾਂ ਨਾਲ ਵੀ ਜੁੜੇ ਹੋ, ਬਿਊਰੋਕ੍ਰੇਸੀ ਵੀ ਤੁਸੀਂ ਦੇਖੀ ਹੈ। ਪਰ ਜੇ ਅਸੀਂ ਕੰਮ ਦੀ ਗੱਲ ਕਰ ਲਈਏ, ਤੁਸੀਂ ਘੱਟ ਬੋਲਣ ਵਾਲਿਆਂ 'ਚੋਂ ਇਹ ਵੀ ਅਸੀਂ ਦੇਖਦੇ ਹਾਂ, ਪਰ ਜੇ ਕੰਮ ਦੀ ਗੱਲ ਕਰੀਏ, ਪਿਛਲੇ ਪੰਜ ਸਾਲ 'ਚ ਕੰਮ ਕਿੰਨਾ ਕੁ ਜਿਹੜਾ ਤੁਸੀਂ ਆਪਣੇ ਇਲਾਕੇ 'ਚ ਕਰਾਇਆ? ਕਿਉਂਕਿ ਬਹੁਤ ਵੱਡਾ ਜਿਹੜਾ ਹੈਗਾ ਉਹ ਇੱਕ ਲਿਸਟ ਹੈ।
ਦੇਖੋ, ਮੈਨੂੰ ਪੂਰਨ ਤੌਰ 'ਤੇ ਸੰਤੁਸ਼ਟੀ ਹੈ ਕਿ ਮੈਂ ਆਪਣੇ ਹਲਕੇ ਲਈ ਜਿੰਨੇ ਕੰਮ ਕੀਤੇ ਨੇ, ਉਹ ਇੱਕ ਆਮ ਐਮ ਪੀ ਨਾਲੋਂ ਕਈ ਗੁਣਾ ਵੱਧ ਹੋ ਸਕਦੇ ਨੇ। ਮੈਂ ਜਦੋਂ ਪਿਛਲੇ ਕੰਪੇਨ ਸ਼ੁਰੂ ਕੀਤੀ ਦੋ ਹਜ਼ਾਰ ਉੱਨੀ 'ਚ, ਲੋਕੀ ਕਹਿੰਦੇ ਸੀ hoshiarpur 'ਚ ਕੋਈ ਅੱਛਾ ਹੌਸਪੀਟਲ ਚਾਹੀਦਾ। ਮੈਂ ਦੋ ਮੈਡੀਕਲ ਕਾਲਜ, ਇੱਕ hoshiarpur ਲਈ, ਇੱਕ ਕਪੂਰਥਲੇ ਲਈ, ਦੋ ਮੇਰੇ ਜ਼ਿਲ੍ਹੇ ਪੈਂਦੇ ਆ, ਇਹਨਾਂ ਲਈ ਮਨਜ਼ੂਰ ਕਰਾਏ। ਭਾਰਤ ਸਰਕਾਰ ਨੇ ਆਪਣਾ ਪੈਸਾ ਬਣਦਾ ਹਿੱਸਾ ਪੰਜਾਬ ਸਰਕਾਰ ਨੂੰ ਦੇ ਦਿੱਤਾ। ਉਹਦੇ ਟੈਂਡਰ ਵਗੈਰਾ ਲੱਗ ਰਹੇ ਨੇ, ਨਕਸ਼ੇ ਤਿਆਰ ਹੋ ਚੁੱਕੇ ਨੇ। ਪੰਜਾਬ ਸਰਕਾਰ ਦੀ ਥੋੜ੍ਹੀ ਦੇਰੀ ਜ਼ਰੂਰ ਹੋਈ, ਉਹਨਾਂ ਨੇ ਸ਼ੁਰੂ ਨਹੀਂ ਕੀਤਾ ਕੰਮ। ਇਹ ਦੋ ਮੈਡੀਕਲ ਕਾਲਜ ਮੈਂ ਮਨਜ਼ੂਰ ਕਰਾਏ ਨੇ। ਦੂਸਰਾ ਫੋਰ ਲੇਨਿੰਗ ਰੋਡ ਜਿਹੜੀ ਪੰਦਰਾਂ ਸੌ ਤਰਵੰਜਾ ਕਰੋੜ ਰੁਪਏ ਦੀ ਲਾਗਤ ਨਾਲ ਫਗਵਾੜਾ ਤੋਂ hoshiarpur ਤੱਕ, ਇਹਦੇ ਟੈਂਡਰ ਵੀ ਹੋ ਗਏ ਨੇ, ਕੰਮ ਵੀ ਅਲਾਟ ਹੋ ਗਿਆ, ਕੰਮ ਸ਼ੁਰੂ ਹੋ ਰਿਹਾ। ਦੋ ਬਾਈਪਾਸ ਸੱਤ ਸੱਤ ਸੌ ਕਰੋੜ ਦੇ, ਭੋ- ਭੋਗਪੁਰ, ਦਸੂਹਾ, ਮੁਕੇਰੀਆਂ, ਤਿੰਨ ਬਾਈਪਾਸ ਜਿਹੜੇ ਰੋਡ 'ਤੇ, ਜਿਹੜੇ ਤਕਰੀਬਨ ਦੋ ਹਜ਼ਾਰ ਕਰੋੜ ਰੁਪਏ 'ਤੇ ਖਰਚ ਹੋਣਾ। ਅਤੇ ਘੁਮਾਣ ਤੋਂ ਲੈ ਕੇ ਟਾਂਡਾ, ਟਾਂਡਾ ਤੋਂ ਲੈ ਕੇ hoshiarpur ਤੱਕ ਫੋਰ ਲੇਨਿੰਗ ਰੋਡ ਜਿਹੜੀ ਅੰਮ੍ਰਿਤਸਰ ਤੋਂ ਅੱਗੇ ਹੁੰਦੀ ਆ ਰਹੀ ਹੈ, ਇਹ ਮਨਜ਼ੂਰ ਹੋ ਚੁੱਕੀ ਹੈ।
ਏਅਰਪੋਰਟ ਦੀ ਗੱਲ ਕਰੀਏ, ਏਅਰਪੋਰਟ ਆਦਮਪੁਰ ਦਾ ਇੱਕ ਸੌ ਦਸ ਕਰੋੜ ਦੀ ਲਾਗਤ ਨਾਲ ਨਵੀਂ ਬਿਲਡਿੰਗ ਤਿਆਰ ਹੋ ਕੇ ਫਲਾਈਟਸ ਉੱਤੇ ਸ਼ੁਰੂ ਹੋ ਗਈਆਂ। ਰੇਲਵੇ ਦੀ ਗੱਲ ਕਰੀਏ, ਫਗਵਾੜੇ ਦਾ ਰੇਲਵੇ ਸਟੇਸ਼ਨ, ਹੁਸ਼ਿਆਰਪੁਰ ਦਾ ਰੇਲਵੇ ਸਟੇਸ਼ਨ ਵਰਲਡ ਕਲਾਸ ਬਣ ਰਿਹਾ। ਸਾਰੇ ਦੇਖ ਕੇ ਐਂ ਲੱਗਦਾ ਜਿਵੇਂ ਕੋਈ ਹੋਟਲ ਦੀ ਬਿਲਡਿੰਗ 'ਚ ਅਸੀਂ ਐਂਟਰ ਕਰ ਰਹੇ ਹੁੰਦੇ ਹਾਂ। ਚਾਹੇ ਹਾਈਵੇ ਦੀ ਗੱਲ ਹੋਵੇ, ਚਾਹੇ ਰੇਲਵੇ ਦੀ ਗੱਲ ਹੋਵੇ ਜਾਂ ਦੂਸਰੀ ਕੋਈ ਗੱਲ, ਫਗਵਾੜੇ ਵਿੱਚ ਬੰਦੇ ਭਾਰਤ ਟ੍ਰੇਨ ਦਾ ਰੁਕਣਾ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ।